ਕਿਵੇਂ ਇੱਕ ਐਨ ਆਰ ਆਈ ਵੀਰ canada 'ਚ ਬਹੁਤ ਦੁਖੀ ਸੀਗਾ ਅਤੇ ਵੀਰ ਨੇ ਆਪਾਂ ਨੂੰ ਸਟੋਰੀ ਭੇਜੀ ਆ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਵੀਰ ਦਾ ਨਾਮ ਅਮਿਤਾਭ ਹੈਗਾ। ਅਮਿਤਾਭ ਵੀਰ ਅੰਮ੍ਰਿਤਸਰ ਤੋਂ ਆ ਅਤੇ ਵੀਰ ਇੱਕ ਸਾਲ ਹੋ ਗਿਆ ਵੀਰ ਨੂੰ canada ਗਏ ਹੋਏ ਨੂੰ। ਅੱਜ ਕੱਲ੍ਹ ਅੱਜ ਕੱਲ੍ਹ ਤਾਂ ਵੀਰ ਦਾ ਜਮਾਂ ਕੰਮ ਕਾਰ ਸੈੱਟ ਆ ਅਤੇ ਪਹਿਲਾਂ ਜਿਹੜੀ ਉਹਦੇ ਨਾਲ ਹੋਈ ਆ, ਉਹ ਵੀਰ ਆਪਣੇ ਨਾਲ ਸਟੋਰੀ ਵੀਰ ਨੇ ਭੇਜੀ ਹੈ ਮੈਨੂੰ ਕੱਲ੍ਹ ਹੀ। ਵੀਰ ਦੱਸਦਾ ਕਿ ਜਦੋਂ ਮੈਂ canada ਚਲਾ ਗਿਆ ਅਤੇ ਉੱਥੇ ਜਾ ਕੇ ਮੈਨੂੰ ਕੰਮ ਨਹੀਂ ਮਿਲਿਆ ਛੇ ਮਹੀਨੇ, ਜਿਹਦੇ ਕਾਰਨ ਪੱਚੀ ਛੱਬੀ ਲੱਖ ਤਾਂ ਮੈਂ ਪਹਿਲਾਂ ਹੀ ਆਪਦੇ ਘਰਦਿਆਂ ਦਾ ਲਵਾ ਕੇ ਗਿਆ ਸੀਗਾ ਅਤੇ ਹੋਰ ਬਹੁਤ ਖਰਚਾ ਆ ਰਿਹਾ ਸੀਗਾ। ਤੁਹਾਨੂੰ ਪਤਾ ਭਾਰਤ ਦੇ ਪੈਸਿਆਂ ਦਾ canada 'ਚ ਪੈਸਿਆਂ 'ਚ ਕੁਛ ਨਹੀਂ ਵੱਟੀ ਦਾ। ਵੀਰ ਬਹੁਤ ਦੁਖੀ ਸੀਗਾ ਕਿਉਂਕਿ ਪਿੱਛੇ ਜਿਹੇ canada ਦੇ ਕੰਮ ਕਾਰ ਦੇ ਹਾਲਾਤ ਬਹੁਤ ਮਾੜੇ ਸੀਗੇ, ਸਟੂਡੈਂਟਾਂ ਨੂੰ ਡਿਪੋਰਟ ਕਰੀ ਜਾਂਦੇ ਸੀ। ਵੀਰ ਬਹੁਤ ਟੈਨਸ਼ਨ 'ਚ ਸੀਗਾ। ਵੀਰ ਦਾ ਇੱਥੋਂ ਗਏ ਦਾ weight ਸੱਤਰ ਕਿੱਲੋ ਸੀਗਾ ਅਤੇ ਉੱਥੇ ਜਾ ਕੇ ਵੀਰ ਦਾ weight ਪੰਜਾਹ ਕਿੱਲੋ ਰਹਿ ਗਿਆ ਸੀ ਟੈਨਸ਼ਨ ਦੇ ਵਿੱਚ ਵਿੱਚ, ਕਿਉਂਕਿ ਛੇ ਮਹੀਨੇ ਹੋ ਗਏ ਸੀ ਕੰਮ ਨਹੀਂ ਮਿਲ ਰਿਹਾ ਸੀ। ਅਤੇ ਵੀਰ ਨੇ ਕਦੇ ਬਾਬਾ ਦੀਪ ਸਿੰਘ ਜੀ ਦੇ YouTube ਤੋਂ ਦੇਖ ਰਿਹਾ ਸੀਗਾ ਵੀਡੀਓ ਅਤੇ ਉੱਥੇ ਚੁਪਹਿਰਾ ਸਾਹਿਬ ਕੱਟਣ ਵਾਸਤੇ ਸਾਰੀ ਵਿਧੀ ਦੱਸੀ ਗਈ ਸੀਗੀ ਵੀਡੀਓ 'ਚ, ਉਵੇਂ ਉਵੇਂ ਵੀਰ ਨੇ ਕੀਤਾ। ਵੀਰ ਨੇ ਗਿਆਰਾਂ ਦਿਨ ਚੁਪਹਿਰਾ ਸਾਹਿਬ ਕੱਟੇ, ਠੀਕ ਹੈ। ਗਿਆਰ੍ਹਵੇਂ ਬਾਰ੍ਹਵੇਂ ਦਿਨ ਵੀਰ ਨੂੰ ਕੰਮ ਮਿਲ ਜਾਂਦਾ ਆਟੋਮੈਟਿਕ ਹੀ, ਠੀਕ ਹੈ। ਅਤੇ ਵੀਰ ਪਿਛਲੇ ਛੇ ਮਹੀਨਿਆਂ ਤੋਂ ਦੁਖੀ ਸੀਗਾ ਅਤੇ ਅੱਜ ਵੀਰ ਵਧੀਆ ਆਪਦਾ ਪੈਸੇ ਕਮਾ ਰਿਹਾ canada 'ਚ, ਵਧੀਆ ਜ਼ਿੰਦਗੀ ਜਿਉ ਰਿਹਾ ਅਤੇ ਵੀਰ ਨੂੰ ਕੰਮ ਕਾਰ ਪੂਰਾ ਸੈੱਟ ਹੈ ਵੀਰ ਦਾ। ਅਤੇ ਵੀਰ ਨੇ ਇਹੀ ਸਟੋਰੀ ਭੇਜੀ ਹੈ, ਕਹਿੰਦਾ ਵੀਰੇ ਕੋਈ ਵੀ ਬਿਮਾਰੀ ਹੋਵੇ, ਕੋਈ ਵੀ ਕੰਮ ਹੋਵੇ, ਬਾਬਾ ਦੀਪ ਸਿੰਘ ਜੀ ਦੇ ਸਿੰਘ ਜੀ ਤੋਂ ਉੱਪਰ ਨਹੀਂ ਹੈਗਾ, ਕਿਉਂਕਿ ਉਹ ਜਾਨੀ ਜਾਨ ਨੇ, ਠੀਕ ਹੈ। ਕੋਈ ਵੀ ਧਰਮ ਦਾ ਬੰਦਾ ਬਾਬਾ ਦੀਪ ਸਿੰਘ ਜੀ ਨੂੰ ਮੰਨ ਸਕਦਾ। ਤੁਸੀਂ ਤਕਲੀਫ 'ਚੋਂ ਬਾਬਾ ਦੀਪ ਸਿੰਘ ਜੀ ਤੁਹਾਨੂੰ ਜ਼ਰੂਰ ਬਾਹਰ ਕੱਢਦੇ ਨੇ। ਵੀਰ ਕਹਿੰਦਾ ਵੀਰੇ ਸਾਰੇ BRAHM BACHITTAR ਦੇ ਨਾਲ ਜਿੰਨੇ ਪਿਆਰ ਕਰਨ ਵਾਲੇ ਜੁੜੇ ਨੇ ਸਾਧ ਸੰਗਤ, ਸਾਰਿਆਂ ਨੂੰ ਕਹਿੰਦਾ ਮੇਰੀ ਸਟੋਰੀ ਦੱਸ ਦਿਓ। ਹੋਰ ਵੀ ਕੋਈ ਇੱਦਾਂ ਦੀ ਮੁਸ਼ਕਿਲ ਦੇ ਵਿੱਚ ਹੋਵੇ ਤਾਂ ਉਹਨਾਂ ਨੂੰ ਇਹੀ ਕਹੀਂ ਕਿ ਗਿਆਰਾਂ ਦਿਨ ਚੁਪਹਿਰਾ ਸਾਹਿਬ ਕੱਟਣ, ਤੁਹਾਡਾ ਜਿਹੜੀ ਵੀ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਊਗੀ। ਤੁਸੀਂ ਵੀ ਸਾਧ ਸੰਗਤ ਜੀ ਜੇ ਕਿਸੇ ਨੇ ਸਟੋਰੀ ਦੱਸਣੀ ਆ, ਆਪਦੀ ਹੱਡ ਬੀਤੀ ਦੱਸਣੀ ਆ, ਆਹੀ ਵੀਡੀਓ ਦੇ ਨੀਚੇ ਇੱਕ ਆਪਦਾ WhatsApp number comment ਕਰ ਸਕਦੇ ਹੋ ਅਤੇ ਨਾਲ ਲਿਖ ਸਕਦੇ ਹੋ ਅਸੀਂ ਵੀਰ ਜੀ ਤੁਹਾਨੂੰ ਹੱਡ ਬੀਤੀ ਦੱਸਣੀ ਆ, ਸਾਡੇ ਨਾਲ ਕੰਟੈਕਟ ਕਰੋ ਅਤੇ ਸਾਡੀ ਟੀਮ ਤੁਹਾਡੇ ਨਾਲ ਕੰਟੈਕਟ ਕਰੂਗੀ। ਫਿਰ ਤੁਸੀਂ ਸਾਨੂੰ WhatsApp 'ਤੇ ਵੋਇਸ ਦੇ ਰੂਪ ਵਿੱਚ ਆਪਦੀ ਹੱਡ ਬੀਤੀ ਦੱਸ ਸਕਦੇ ਹੋ ਤਾਂ ਜੋ ਅਸੀਂ ਸਾਧ ਸੰਗਤ ਦੇ ਸਾਹਮਣੇ ਲੈ ਕੇ ਆ ਸਕੀਏ। ਸਾਰੀ ਸਾਧ ਸੰਗਤ ਦਾ ਐਂਡ ਤੱਕ ਵੀਡੀਓ ਦੇਖਣ 'ਤੇ ਬਹੁਤ ਬਹੁਤ ਧੰਨਵਾਦ। ਬਾਬਾ ਦੀਪ ਸਿੰਘ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਕਾਫੀ ਵੀਰਾਂ ਭੈਣਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਵੀਡੀਓ ਆਪਣੀਆਂ ਦੇਖਦੇ ਨੇ ਪਰ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ। ਉਹਨਾਂ ਨੂੰ ਇੱਕ ਹੀ ਬੇਨਤੀ ਹੈ ਕਿ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।